ਸ਼੍ਰੀ ਅਕਾਲ, ਨਮਸਕਾਰ। ਅੱਜ ਦੀ ਮੀਟਿੰਗ ਜਿਹੜੀ ਹੈਗੀ ਆ, ਵੱਖ-ਵੱਖ ਪਿੰਡਾਂ ਤੋਂ ਸਾਡੇ ਬਲਾਕ ਪ੍ਰਧਾਨ ਮੌਜੂਦ ਨੇ ਸਾਰੇ, ਲੇਕਿਨ ਬਲਾਕ ਪ੍ਰਧਾਨਾਂ ਨੂੰ ਬੇਨਤੀ ਆ ਕਿ ਇਲੈਕਸ਼ਨਾਂ ਦਾ ਬਹੁਤ ਜੋਰਾਂ ਸ਼ੋਰਾਂ ਦੇ ਨਾਲ ਤਿਆਰੀ ਹੋ ਰਹੀ ਹੈ, ਤਾਂ ਇਲੈਕਸ਼ਨਾਂ ਦੇ ਵਿੱਚ ਜਿਹਨੂੰ ਵੀ ਕਿਸੇ ਨੂੰ ਕੋਈ ਗੱਲਬਾਤ ਕਰਨੀ ਆ, ਆਉਣਾ ਸਾਰਿਆਂ ਨੂੰ ਹੱਕ ਆ, ਪਰ ਬੇਨਤੀ ਨਾਲ ਕਰਨੀ ਕਿ ਸਾਡੀ ਇੱਕ ਜਥੇਬੰਦੀ ਆ, ਜਿਹੜੀ ਅਸੀਂ ਗੱਲ ਕਰਾਂਗੇ ਮੀਟਿੰਗ ਦੇ ਵਿੱਚ ਕਰਾਂਗੇ। ਠੀਕ ਆ ਜੀ? ਇਹ ਗੱਲ ਬਲਾਕ ਪ੍ਰਧਾਨ ਨੂੰ, ਸਰਕਲ ਪ੍ਰਧਾਨ ਨੂੰ, ਮੇਟ ਨੂੰ, ਤੇ ਜਿਹੜੇ ਚੰਗੇ ਵਰਕਰ ਨੇ, ਨਾ ਉਹ ਮੇਟ ਆ ਤੇ ਨਾ ਉਹ ਸਰਕਲ ਪ੍ਰਧਾਨ ਨੇ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਅੱਜ ਤੁਹਾਡਾ ਉਹਨਾਂ ਲੋਕਾਂ ਦੇ ਨਾਲ ਰੂਬਰੂ ਹੋਣਾ, ਗੱਲਬਾਤ ਕਰਨੀ ਬਹੁਤ ਜ਼ਰੂਰੀ ਆ ਕਿ ਸਾਨੂੰ ਮੁਸ਼ਕਲਾਂ ਕੀ ਆਉਂਦੀਆਂ ਪਈਆਂ, ਹੈਨਾ? ਜੇ ਤੁਸੀਂ ਅੱਜ ਮੁਸ਼ਕਲਾਂ ਦੀ ਗੱਲ ਕਰਦੇ ਹੋ, ਤਾਂ ਜਦੋਂ ਉਹਨਾਂ ਨੇ ਵੋਟ ਲੈ ਕੇ ਉੱਪਰ ਜਾਣੀ ਹੈ ਤੇ ਤੁਹਾਨੂੰ ਉਹ ਕੀ ਕਹਿਣਗੇ ਕਿ ਹੁਣ ਇਹ ਲੋਕ ਗੂੰਗੇ ਨਹੀਂ ਹੈ, ਬਹਿਰੇ ਨਹੀਂ ਹੈ, ਇਹ ਲੋਕ ਬਹੁਤ ਤੇਜ਼ ਤੇ ਸਿਆਣੇ ਨੇ। ਮੇਰੀ ਬੇਨਤੀ ਆ, ਪਾਰਟੀ ਕੋਈ ਹੋਵੇ ਤਾਂ ਆਵੇ, welcome, ਜੀ ਆਇਆਂ ਨੂੰ, ਲੇਕਿਨ ਸਾਡੀ ਜਥੇਬੰਦੀ ਆ, ਜਥੇਬੰਦੀ ਦੇ ਵਿੱਚ, ਮੀਟਿੰਗ ਦੇ ਵਿੱਚ ਗੱਲ ਕਰਾਂਗੇ। ਜਿਹੜੀ ਤੁਹਾਨੂੰ ਪਾਰਟੀ ਤੁਹਾਡੇ ਹੱਕਾਂ ਪ੍ਰਤੀ ਭਰੋਸਾ ਦਿਵਾਉਂਦੀ ਆ, ਐਫੀਡੇਵਿਟ ਦਿੰਦੀ ਆ ਵੀ ਤੁਸੀਂ ਸਾਡੇ ਨਾਲ ਖੜ੍ਹ ਜਾਓ, ਸਾਡੀ ਸਪੋਰਟ ਕਰ ਜਾਓ, ਉਹ ਕੋਈ ਵੀ ਹੋ ਸਕੇ, ਅਸੀਂ ਉਹਦੇ ਨਾਲ ਖੜਾਂਗੇ, ਉਹਦਾ ਸਾਥ ਵੀ ਦੇਵਾਂਗੇ। ਲੇਕਿਨ ਉਹਦੇ ਐਫੀਡੇਵਿਟ ਮੁਤਾਬਕ ਐਮਪੀ ਜਦੋਂ ਬਣਦਾ, ਐਮਪੀ ਜਦੋਂ ਹੈਗਾ, ਉਹ ਦਿੱਲੀ 'ਚ ਬੈਠਦਾ, ਸਪੈਸ਼ਲ ਉਹਨੂੰ ਪਾਰਲੀਮੈਂਟ 'ਚ ਬਿਠਾਇਆ ਜਾਂਦਾ। ਉੱਥੇ ਜਦੋਂ ਸਾਡੀ ਮੰਗ ਲਈ ਜਿਹੜਾ ਸੰਬੰਧਿਤ ਅਫਸਰ ਹੋਵੇ, ਸੰਬੰਧਿਤ ਮੰਤਰੀ ਹੋਵੇ, ਤਾਂ ਉਹ ਸਾਡੀ ਉੱਥੇ ਗੱਲ ਸਾਡੇ ਨਾਲ ਜਾ ਕੇ ਦਵਾਵੇ, ਸਾਡੇ ਨਾਲ ਜਾ ਕੇ ਉਹ ਸਾਡੀ ਗੱਲ ਨੂੰ ਕਰੇ, ਆਪਾਂ ਉਹਦਾ ਸਾਥ ਦੇਣ ਲਈ ਤਿਆਰ ਹਾਂ। ਮਨਜ਼ੂਰ ਆ ਬਾਈ? ਮਨਜ਼ੂਰ ਹੈ। ਠੀਕ ਆ। ਸਾਡੇ ਵਿੱਚ ਇੱਥੇ ਪੁਰਸ਼ੋਤਮ ਜੀ ਆਏ ਸੀਗੇ, ਅਸੀਂ ਦੋਵੇਂ ਦਿੱਲੀ ਜਾਂਦੇ ਹੁੰਦੇ ਸੀਗੇ, ਉਹਦੇ ਤੇ ਕੋਈ ਮੁਸੀਬਤ ਪੈ ਗਈ ਔਰ ਐਸਸੀ ਕਮਿਸ਼ਨ ਚੇਅਰਮੈਨ ਦੇ ਜਾਂਦੇ ਸੀਗੇ ਔਰ ਵਧੀਆ ਰਿਜ਼ਲਟ ਮਿਲਿਆ। ਐਸਸੀ ਕਮਿਸ਼ਨ ਚੇਅਰਮੈਨ ਨੇ ਉਹਦੇ ਤੇ ਬਹੁਤ ਵਧੀਆ ਇੱਕ ਇਨਸਾਫ ਦੀ ਗੱਲ ਕੀਤੀ। ਉਸ ਤੋਂ ਬਾਅਦ ਦੂਸਰਾ ਪੈਰਾ ਸਾਡੇ ਨਿਆਂ ਮੰਤਰੀ ਰਾਮਦਾਸ ਅਠਾਵਲਾ ਜੀ, ਉਹ ਵੀ ਸਾਡੇ ਨਾਲ ਲਿੰਕ ਬਣਾਏ। ਅੱਜ ਉਹਨਾਂ ਦਾ ਵੀ ਬੰਦਾ ਖੜ੍ਹਾ ਹੋਇਆ, ਲੇਕਿਨ ਬੰਦਾ ਅਮੀਰ ਨਹੀਂ ਹੈਗਾ, ਸਾਡੇ ਵਰਗਾ ਗਰੀਬ ਹੈਗਾ, ਉਹ ਅੱਜ ਤੁਹਾਡੇ ਸਪੋਰਟ ਦੀ ਗੱਲ ਕਰਦਾ। ਪਰ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਸਾਡੇ ਵਿੱਚ ਰਾਮਦਾਸ ਅਠਾਵਲਾ ਜੀ ਆਉਣ, ਸਾਡੇ ਵਿੱਚ ਰਾਮਦਾਸ ਅਠਾਵਲਾ ਜੀ ਆਉਣ ਤੇ ਸਾਡੀ ਜਿਹੜੀ ਨੈਸ਼ਨਲ ਦੀ ਲੈਟਰ ਨਿਕਲੀ ਆ, ਉਹਨੂੰ ਲਾਗੂ ਕਰਾਉਣ ਦੀ ਗੱਲ ਕਰਨ, ਤਾਂ ਅਸੀਂ ਤੁਹਾਡਾ ਇੱਥੇ ਫਿਰੋਜ਼ਪੁਰ ਦੇ ਵਿੱਚ ਵੱਡੇ ਤੌਰ ਤੇ ਸਵਾਗਤ ਕਰਾਂਗੇ ਤੇ ਸਾਥ ਦੇਵਾਂਗੇ। ਮਨਜ਼ੂਰ ਆ ਬਾਈ?
ਮਨਜ਼ੂਰ ਆ?
ਹਾਂਜੀ।
ਤਾਂ ਫਿਰ ਉਹਦੇ ਲਈ ਕੀ ਕਰਨਾ ਪਏਗਾ? ਪੂਰਾ ਜ਼ੋਰ ਲਾਣਾ ਪਏਗਾ। ਲੇਬਰਾਂ ਦੇ ਵਿੱਚ ਟਾਈਮ ਥੋੜਾ, ਉਹਨਾਂ ਨੇ 24-25 ਤਰੀਕ ਤੱਕ ਜੇ ਮੇਰੇ ਤੋਂ ਟਾਈਮ ਮੰਗ ਲਿਆ, ਮੈਸੇਜ ਆਏਗਾ। ਮੈਸੇਜ ਆਉਣ ਦੇ ਨਾਲ ਨਾਲ ਤੁਸੀਂ ਪਿੰਡਾਂ ਦੇ ਵਿੱਚੋਂ ਲੇਬਰਾਂ ਨੂੰ ਜਿਹੜਾ ਇਕੱਠੀਆਂ ਕਰਨਾ ਆ, ਜਿਹੜੀ ਸੈਂਟਰ ਸਰਕਾਰ ਦੀ ਚਿੱਠੀ ਦੀ ਹਵਾਲਾ ਦੇ ਕੇ ਅਸੀਂ ਉਹ ਗੱਲ ਜਿਹੜੀ ਆ ਉਹਨਾਂ ਦੇ ਸਾਹਮਣੇ ਪੈਲਸ 'ਚ ਬੁਕਿੰਗ ਹੋਵੇ ਚਾਹੇ ਸਾਡੀ ਕਿਤੇ ਹੋਰ ਜਗ੍ਹਾ ਤੇ ਹੋਵੇ, ਸਾਰਿਆਂ ਦੇ ਸਾਹਮਣੇ ਉਹਦੇ ਤੇ ਲਿਖਤ ਲਾਂਗੇ ਕਿ ਆਹ ਸਾਡੀ ਜਿਹੜੀ ਲੈਟਰ ਹੈਗੀ ਆ, ਤੁਸੀਂ ਸਾਡੇ ਨਿਆਂ ਮੰਤਰੀ ਹੋ, ਸਾਡੀ ਸਰਕਾਰ ਨੇ 17 ਦੇ ਵਿੱਚ 24,000 ਦੀ ਮੰਥਲੀ ਮਜ਼ਦੂਰੀ ਤੈਅ ਕੀਤੀ ਸੀ, ਉਹਨੂੰ ਲਾਗੂ ਕਰਾਉਣ 'ਚ ਕਿੰਨਾ ਕੁ ਯੋਗਦਾਨ ਪਾਉਂਦੇ ਹੋ? ਠੀਕ ਆ? ਠੀਕ ਆ। ਇਸ ਵਾਸਤੇ ਅੱਜ ਇੱਕ ਆਪਾਂ ਮੰਗ ਪੱਤਰ ਦੇਣਾ ਡਿਪਟੀ ਕਮਿਸ਼ਨਰ ਨੂੰ। ਉਹ ਕਿਹੜਾ ਮੰਗ ਪੱਤਰ ਦੇਣਾ? ਧਿਆਨ ਕਰਿਓ। ਤੁਹਾਨੂੰ ਪਤਾ ਨਾ ਕਿ ਜਦੋਂ ਇਲੈਕਸ਼ਨਾਂ ਦੇ ਨੇੜੇ ਜੇ ਆਉਂਦੇ ਆ, ਸਾਡੇ ਲੋਕ ਜਿਹੜੇ ਹੈਗੇ ਆ ਦਾਰੂ ਪੀਣ ਦੇ ਆਦੀ ਨੇ, ਉਹਨਾਂ ਨੂੰ ਗੁੰਮਰਾਹ ਕੀਤਾ ਜਾਂਦਾ, ਪਤਾ ਨਾ? ਦਾਰੂ ਦਿੰਦੇ ਆ ਅਤੇ ਪੈਸੇ ਵੀ ਵੰਡਣ ਲਈ ਕਹਿੰਦੇ ਆ, ਹੈਨਾ? ਇਹ ਵੀ ਤੇ ਨਾਲ ਉੱਥੇ ਲੜਾਈ ਬਣਾਉਂਦੇ ਆ। ਇਹਦੇ ਲਈ ਅਸੀਂ ਅੱਜ ਮੰਗ ਪੱਤਰ ਦੇਣਾ ਡਿਪਟੀ ਕਮਿਸ਼ਨਰ ਨੂੰ, ਡਿਪਟੀ ਕਮਿਸ਼ਨਰ ਰਾਹੀਂ ਚੋਣ ਕਮਿਸ਼ਨ ਨੂੰ, ਵੀ ਜਿੱਥੇ ਸਾਡੇ ਬੂਥ ਲੱਗੇ ਹੋਏ ਆ, ਜਿੱਥੇ ਸਾਡੇ ਬੂਥ ਲੱਗੇ ਹੋਏ ਆ, ਉੱਥੇ ਕੈਮਰੇ ਲੱਗੇ ਹੋਣ, ਸਾਡੇ ਜਿਹੜੇ ਬੰਦੇ ਹੈਗੇ ਉਹ ਸੇਫ 'ਚ ਰਹਿਣ, ਜਿਹੜੀਆਂ ਸਾਡੀਆਂ ਕੁੜੀਆਂ ਹੈਗੀਆਂ ਸੇਫ 'ਚ ਰਹਿ ਕੇ ਆਪਣੀ ਵੋਟ ਪਾ ਸਕਣ। ਦੂਸਰਾ ਨੰਬਰ, ਦਾਰੂ ਜਿਹੜੀ ਹੈਗੀ ਉਹ ਵੰਡਣ ਨਹੀਂ ਦੇਣੀ। ਤੀਸਰਾ ਨੰਬਰ ਕਿ ਪੈਸੇ ਨਹੀਂ ਵੰਡਣ ਦੇਣੇ। ਚੌਥਾ ਨੰਬਰ ਕਿ ਸਾਡੇ ਕੋਲੇ ਇੱਕ ਇਹੋ ਜਿਹਾ ਐਪ ਹੋਵੇ, ਸਾਡੇ ਪਿੰਡ ਦੇ ਵਿੱਚ ਬੋਰਡ ਲੱਗਿਆ ਹੋਵੇ ਕਿ ਜੇ ਇਲੈਕਸ਼ਨਾਂ ਦੌਰਾਨ ਤੁਸੀਂ ਕਿਸੇ ਦੀ ਸ਼ਿਕਾਇਤ ਕਰਨੀ ਆ ਤੇ ਆਹ WhatsApp number ਆ, ਮੈਸੇਜ ਕਰੋ ਤੇ ਆਟੋਮੈਟਿਕ ਹੀ ਉਹਨਾਂ ਨੂੰ ਨੱਥ ਪੈ ਜਾਏ। ਇਹਦੀ ਮੰਗ ਕਰਨੀ ਚਾਹੀਦੀ ਕਿ ਨਹੀਂ? ਹੈ ਨਾ, ਕਰਨੀ ਚਾਹੀਦੀ। ਤਾਂ ਫਿਰ ਜਿਹਨੇ ਮੇਰੇ ਨਾਲ ਜਾਣਾ ਤਾਂ ਆਪਾਂ ਪ੍ਰੈਸ 'ਚ ਵੀ ਦੇਣਾ ਤੇ ਉੱਥੇ ਏਡੀਸੀ ਦੇ ਦਫ਼ਤਰ, ਡੀਸੀ ਦੇ ਦਫ਼ਤਰ ਵੀ ਜਾਣਾ ਤੇ ਉਹ ਮੰਗ ਪੱਤਰ ਵੀ ਮੇਰਾ ਬਣਾਇਆ ਹੋਇਆ ਤੇ ਆਪਾਂ ਉਹ ਜਮ੍ਹਾਂ ਕਰਾਉਣਾ। ਜੇ ਤੁਹਾਡਾ ਦਿਲ ਕਰਦਾ ਤੇ ਮੇਰੇ ਨਾਲ ਚੱਲਣਾ, ਨਹੀਂ ਤਾਂ ਮੰਗ ਪੱਤਰ ਤਾਂ ਦੇਣਾ। ਜੇ ਕਿਸੇ ਨੂੰ ਜਲਦੀ ਹੈਗੀ ਆ ਤੇ ਉਹ ਜਾ ਸਕਦਾ ਜੀ, ਜਿਹਨੇ ਮੇਰੇ ਨਾਲ ਜਾਣਾ ਉਹ ਮੇਰੇ ਨਾਲ ਜਾ ਸਕਦੇ ਆ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਜੀ।